ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ, ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ।
ਹਾਂਜੀ ਮੈਡਮ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਅਸੀਂ ਇਸ ਆਈਟੀਆਈ 'ਚ ਪਿਛਲੇ ਦਸ ਸਾਲ ਤੋਂ ਜੌਬ ਕਰਦੇ ਪਏ ਹਾਂ। ਮੇਰੀ ਡਿਊਟੀ ਪਲੇਸਮੈਂਟ ਇੰਚਾਰਜ ਦੀ ਲੱਗੀ ਹੋਈ ਹੈ। ਮੈਂ ਆਪਣੇ ਪੜ੍ਹਾਏ ਹੋਏ ਬੱਚਿਆਂ ਨੂੰ ਤਾਂ ਪਲੇਸਮੈਂਟ ਕਰਵਾ ਰਹੀ ਹਾਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਤਨਖਾਹਾਂ ਤੇ। ਆਪ ਮੈਂ ਪਿਛਲੇ ਦਸ ਸਾਲ ਤੋਂ ਪੰਦਰਾਂ ਹਜ਼ਾਰ ਤੇ ਧੱਕਾ ਖਾ ਰਹੀ ਹਾਂ। ਮੈਨੂੰ ਤਾਂ ਇੱਦਾਂ ਲੱਗਦਾ ਸਰਕਾਰ ਨੂੰ ਪੜ੍ਹੇ ਲਿਖੇ ਨੌਜਵਾਨਾਂ ਦੀ ਲੋੜ ਨਹੀਂ ਹੈਗੀ। ਅਸੀਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ। ਲਾਹਨਤ ਆ ਸਾਡੀ ਪੋਸਟ ਗ੍ਰੈਜੂਏਸ਼ਨ ਕਰਨ ਤੇ ਜੇ ਅਸੀਂ ਪੰਦਰਾਂ ਹਜ਼ਾਰ ਤੇ ਧੱਕੇ ਖਾਣੇ ਸੀਗੇ। ਅਸੀਂ ਆਪਣੇ ਬੱਚਿਆਂ ਨੂੰ ਕੀ ਦੇਵਾਂਗੇ ਜੇ ਸਾਨੂੰ ਹੀ ਸਰਕਾਰ ਕੁਝ ਨਹੀਂ ਦੇ ਰਹੀ? ਤਾਂ ਸਾਨੂੰ ਕਹਿ ਰਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਬੱਚੇ ਪਲੇਸ ਕਰੋ। ਪਲੇਸ ਕਰ ਦੇਵਾਂਗੇ, ਪਰ ਸਾਨੂੰ ਦੱਸੋ ਕੀ ਦੇ ਰਹੀ ਹੈ ਨਾ। ਪਿਛਲੇ ਪਿਛਲੇ ਸਾਨੂੰ ਸੀਐਮ ਸਰ ਖੁਦ ਮਿਲੇ, ਸਾਨੂੰ ਕਹਿੰਦੇ ਫਿਕਰ ਨਾ ਕਰੋ, ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਤੁਹਾਨੂੰ ਬਾਹਰ ਨਹੀਂ ਜਾਣ ਦੇਵਾਂਗੇ। ਬਾਹਰ ਕੀ ਨਹੀਂ ਜਾਣ ਦੇਣਾ, ਉਹਨਾਂ ਸਾਨੂੰ ਇੱਥੇ ਹੀ ਰਹਿਣ ਜੋਗਾ ਨਹੀਂ ਛੱਡਿਆ, ਬਾਹਰ ਅਸੀਂ ਕੀ ਜਾਣਾ ਸੀਗਾ ਸਰ? ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਸੀਐਮ ਸਾਹਿਬ, ਜੇ ਤੁਸੀਂ ਕਿਤੇ ਬੈਠੇ ਹੋ ਤਾਂ ਪਲੀਜ਼ ਪਲੀਜ਼ ਸਾਡਾ ਤੇ ਸਾਡੇ ਬੱਚਿਆਂ ਦਾ ਸੋਚੋ, ਸਾਡਾ ਫਿਊਚਰ ਬ੍ਰਾਈਟ ਕਰ ਦਿਓ, ਨਹੀਂ ਤਾਂ ਸਾਡਾ ਤੇ ਸਾਡੇ ਪਰਿਵਾਰ ਦਾ ਤਾਂ ਕੋਈ ਹਾਲ ਨਹੀਂ ਹੈ।
ਤੁਸੀਂ ਉੱਚ ਤੁਸੀਂ ਉੱਚ ਅਧਿਕਾਰੀਆਂ ਤੱਕ ਪਹੁੰਚ ਨਹੀਂ ਕੀਤੀ?
ਸਰ, ਅਸੀਂ ਬਹੁਤ ਪਹੁੰਚ ਕੀਤੀ, ਕਿੰਨੇ ਗੇੜੇ ਮਾਰੇ ਉਹ ਸੀਐਮ ਸਾਹਿਬ ਦੇ ਉੱਥੇ। ਇੱਥੇ ਕੈਂਬਰਿਜ ਸਕੂਲ ਆਏ ਸੀ, ਅਸੀਂ ਸਪੈਸ਼ਲ ਉਹਨਾਂ ਕੋਲ ਅਪਾਇੰਟਮੈਂਟ ਲੈ ਕੇ ਇੰਨੀ ਦੂਰ ਉਹਨਾਂ ਨੂੰ ਮਿਲਣ ਗਏ। ਉੱਥੇ ਮਿਲ ਕੇ ਕਹਿੰਦੇ ਤੁਸੀਂ ਫਿਕਰ ਨਾ ਕਰੋ, ਤੁਹਾਡੇ ਡਾਕੂਮੈਂਟਸ ਵੈਰੀ। ਸਰ, ਕਿੰਨੀ ਵਾਰ ਡਾਕੂਮੈਂਟ ਵੈਰੀਫਾਈ ਹੋਣੇ, ਹੁਣ ਤਾਂ ਸਾਨੂੰ ਸ਼ਰਮ ਆਉਣ ਲੱਗ ਗਈ ਆਪਣੇ ਡਾਕੂਮੈਂਟ ਦੇ ਦੇ ਕੇ ਕਿ ਇਹ ਸਾਡੇ ਹੀ ਨੇ।
ਹੁਣ ਤੁਹਾਡਾ ਨੈਕਸਟ ਸਟੈਪ ਕੀ ਹੈ ਇਹਦਾ ਮਤਲਬ ਫਿਰ?
ਸਰ, ਸਾਡਾ ਨੈਕਸਟ ਸਟੈਪ ਤਾਂ ਇਹ ਆ, ਫਿਰ ਇਸ ਤੋਂ ਵੱਡਾ ਧਰਨਾ ਹੋਊਗਾ ਸਰ। ਜਦ ਪਿਆਰ ਨਾਲ, ਸ਼ਾਂਤੀ ਨਾਲ ਸਾਡੀ ਕੋਈ ਸੁਣੂਗਾ ਨਹੀਂ ਤਾਂ ਫਿਰ ਦੱਸੋ ਅਸੀਂ ਕੀ ਕਰਾਂਗੇ? ਸੜਕਾਂ ਤੇ ਹੀ ਉਤਰਾਂਗੇ।
ਬਾਕੀ ਸਮੂਹ ਆਈਟੀਆਈ ਵਿਭਾਗ ਦੇ ਉਹ ਵੀ ਤੁਹਾਡੇ ਨਾਲ ਸਾਰੇ?
ਹਾਂਜੀ ਸਰ, ਸਾਰਾ ਪੰਜਾਬ ਦੇ ਵਿੱਚ ਅੱਜ ਗੇਟ ਰੈਲੀ ਲੱਗੀ ਹੋਈ ਹੈ।
ਸਾਰੇ ਅਲੱਗ ਲੱਗੀ ਹੈ।
ਹਾਂਜੀ, ਸਾਰੇ ਪੰਜਾਬ ਦੀ ਆਈਟੀਆਈਆਂ 'ਚ ਲੱਗੀ ਹੋਈ ਹੈ।
ਇਸ ਤੋਂ ਬਾਅਦ ਫਿਰ ਵੱਡਾ ਪ੍ਰਦਰਸ਼ਨ ਹੋਏਗਾ?
ਹਾਂਜੀ, ਬਿਲਕੁਲ ਹੋਊਗਾ ਸਰ, ਬਿਲਕੁਲ ਹੋਊਗਾ।
ਠੀਕ, ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੋ?
ਸਰ, ਸਰਕਾਰ ਨੂੰ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਸਰ ਅ, ਜੇ ਸਰਕਾਰ ਕਿਤੇ ਹੈਗੀ ਹੈ, ਜੇ ਤਾਂ ਕਿਤੇ ਹੈਗੀ ਹੈ ਤਾਂ ਸਾਡੇ ਬਾਰੇ ਸੋਚੋ। ਕੰਮ ਤਾਂ ਉਹ ਕਹਿੰਦੇ ਆ ਕਿ ਸਾਡੇ ਮੁਲਾਜ਼ਮ ਵੱਧ ਤੋਂ ਵੱਧ ਕਰਨ, ਪਰ ਤਨਖਾਹ ਦੇਣ ਲੱਗੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਟ੍ਰਿਪਲ ਪੀ ਦਿਓ। ਤਾਂ ਦੱਸੋ ਅਸੀਂ ਕਿੱਥੇ ਜਾਈਏ?
ਇਹ ਗੇਟ ਰੈਲੀ ਸਿਰਫ ਅੱਜ ਲਈ ਹੈ?
ਹਾਂਜੀ ਸਰ, ਇਹ ਸਿਰਫ ਅੱਜ ਲਈ ਹੈ, ਇਹ ਇੱਕ ਸ਼ੁਰੂਆਤ ਹੈ ਸਰ।
ਠੀਕ ਹੈ।
ਜੇ ਇਹ ਤੋਂ ਸਾਡਾ ਕੁਝ ਨਾ ਬਣਿਆ ਤਾਂ ਅਸੀਂ ਸੜਕ ਤੇ ਤੇ ਡਿਪਾਰਟਮੈਂਟ ਦੇ ਬਾਹਰ ਜਾ ਕੇ ਬਹਿ ਜਾਣਾ।
ਠੀਕ ਹੈ ਜੀ, thank you.
ਧੰਨਵਾਦ।